ਚਲੋ ਜੀ, ਤਿੰਦਰ ਦਾ ਦਾਦਕਾ ਮੇਲ ਚੱਲਿਆ ਸ਼ਾਪਿੰਗ ਕਰਨ। ਇੱਕ ਜਾਣੀ ਨੇ ਸੂਟ ਲੈਣੇ, 11 ਸੂਟ ਤੇ 11 ਜਨਾਨੀਆਂ ਤੁਰ ਕੇ ਚੱਲ।
ਹਰ ਇੱਕ ਨੇ ਇੱਕ ਇੱਕ ਸਿਲੈਕਟ
ਜਾਣਾ ਗੱਡੀਆਂ ਤੇ ਹੀ, ਮੁੰਡੇ ਤਿਆਰ ਹੋਏ ਨਾਲ। ਉਹ ਕਹਿੰਦੇ ਅਸੀਂ ਨਹੀਂ ਜਾਣਾ, ਆਟੋ ਤੇ ਜਾਓ, ਜਾਂ ਤਾਂ ਦੋ ਜਾਣੀਆਂ ਜਾਓ ਤੇ ਜੇ ਸਾਰੀਆਂ ਜਾਣਾ ਫਿਰ ਆਟੋ ਤੇ ਜਾਓ। ਤੇ ਆਟੋ ਲਿਆ ਕਰ, ਆਹ ਤਿੰਨ ਲੱਗੇ, 1, 2, 3, 4, 5, 6, 7, 8, 9, 10 ਜਾਣੇ।
ਸ਼ਰਨ ਅਜੇ ਆਈ ਨਹੀਂ।
10 ਜਾਣੇ ਆ ਸ਼ਰਨ ਪਾ ਕੇ। 11 ਸੂਟ ਲੈਣੇ, 10 ਲੇਡੀਜ਼ ਸ਼ਾਪਿੰਗ ਦੇ ਲਈ ਜਾ ਰਹੀਆਂ ਗਾਇਸ। ਇੰਦਰਾ ਕਹਿੰਦੀ ਜਾ ਕੇ ਵਲੌਗ ਬਣਾਈਂ।
ਅੱਛਾ।
ਤੇ ਮੈਂ ਵਲੌਗ ਬਣਾ ਰਹੀ ਹਾਂ। ਗਾਇਸ, ਕੁੜੀ ਦੀ ਚਾਚੀ ਵੀ ਨਾਲ ਚੱਲੀ ਹੈ। ਨਹੀਂ, ਮੇਰੀ ਗੱਲ ਸੁਣ, ਮੈਂ ਕਿਹਾ ਸੂਟ ਲੈਣੇ 10 11, ਆਪਾਂ ਜਨਾਨੀਆਂ ਚੱਲੀਆਂ 10, ਆਪਣੀ ਚੱਲੂਗੀ ਵੀ ਉੱਥੇ ਕਿ ਨਹੀਂ?
ਨਾ ਨਾ, ਆਪਾਂ ਤਾਂ ਰੌਣਕ
ਮੇਲਾ ਵੇਖਣ ਚੱਲੇ ਆ। ਚੱਲ ਆ ਜਾਓ ਫਿਰ ਚੱਲੀਏ।
ਕੈਨੇਡਾ ਤੋਂ ਆਉਂਦੇ ਹੀ ਅਗਲੇ ਦਿਨ ਜਿਹੜਾ ਸੀਗਾ ਸਾਡਾ ਸ਼ਾਪਿੰਗ ਡੇ ਸੀ ਤੇ ਇਹ ਦਿਨ ਇੰਨਾ ਹੀ ਸਾਡਾ ਮਤਲਬ ਮਨੋਰੰਜਨ ਭਰਪੂਰ ਰਿਹਾ, ਇੰਨਾ ਐਂਟਰਟੇਨਮੈਂਟ ਦੇ ਨਾਲ ਭਰਿਆ ਹੋਇਆ ਸੀ ਵੀ ਅਸੀਂ ਇਹਨੂੰ ਕਦੇ ਵੀ, ਕਦੇ ਵੀ ਨਹੀਂ ਭੁੱਲ ਸਕਦੇ।
ਹਾਈ ਗਾਇਸ, ਅਸੀਂ ਆਟੋ ਦੇ ਥੱਲੇ ਬਹਿ ਗਏ ਗਾਇਸ। ਆਹ ਦੇਖੋ ਆਟੋ ਖੜਾ ਕੇ ਭਰਿਆ।
11 ਬੀਬੀਆਂ ਦੇ ਨਾਲ ਲੱਦਿਆ ਹੋਇਆ ਆਟੋ ਤਾਂ ਚੱਲ ਪਿਆ, ਪਰ ਬੀਬੀਆਂ ਆਟੋ 'ਚ ਹੱਸ ਹੱਸ ਕੇ, ਹੱਸ ਹੱਸ ਕੇ ਲੋਟ-ਪੋਟ ਹੋ ਰਹੀਆਂ ਸੀ ਤੇ ਮੇਰਾ ਵੀਓ ਦੇਣ ਲੱਗੀ ਦਾ ਵੀ ਹਾਸਾ ਨਿਕਲ ਰਿਹਾ, ਕਿਉਂਕਿ ਮੈਂ ਰਿਕਾਰਡਿੰਗ ਜਿਹੜੀ ਸੁਣ ਲਈ ਹੋਈ ਆ। ਤੇ ਬਸ ਗਹਿਮਾ ਗਹਿਮ ਕੰਮ ਪੂਰਾ ਹੋਇਆ ਪਿਆ।
ਦੀਦੀ, ਸ਼ਾਪਿੰਗ ਕਰਨ ਕਿੱਥੇ ਚੱਲੇ ਪਹਿਲਾਂ?
ਨਾਨਕ ਹੱਟ।
ਨਾਨਕ ਹੱਟ ਚੱਲੇ ਆ।
ਨਾਨਕ ਹੱਟ ਸ਼ਾਪ।
ਭਾਬੀ, ਮਸ਼ਹੂਰੀ ਸੁਣੀ ਸੀ ਉਹਦੀ ਨਾਨਕ ਹੱਟ ਦੀ? ਮਸ਼ਹੂਰੀ ਸੁਣ ਲਈ ਤੇ ਜੇ ਮਸ਼ਹੂਰੀ ਵਾਲਾ।
ਹੁਣ ਇਹ ਦੇਖਣਾ ਵਾ ਕਿ ਜੋ ਵੈਰਾਈਟੀ ਉਹ ਦਿਖਾਉਣ ਡੇ ਉਹ ਹੈਗੀ ਵੀ ਉਹਨਾਂ ਦੀ ਸ਼ਾਪ ਤੇ, ਕੁਆਲਿਟੀ ਔਰ ਵੈਰਾਈਟੀ।
ਵੇਖਣ ਵਾਲੇ ਆ, ਫੇਰ ਚਲੇ ਜਾਣਾ।
ਜਸਟ ਵਿਜ਼ਿਟ ਕਰਨ ਚੱਲੇ ਆ, ਜੇ ਪਸੰਦ ਆਇਆ ਕੁਝ
ਫੇਰ ਚੱਕ ਕੇ ਵੀ ਲੈ ਕੇ ਆਵਾਂਗੇ। ਲੋ ਗਾਇਸ, ਨਾਨਕ ਹੱਟ ਜਾ ਰਹੇ 10 ਬੰਦੇ। ਵੈਰਾਈਟੀ ਤੇ ਆਂਦੇ ਆ, ਵੈਰਾਈਟੀ ਵੇਖਣ ਜਾਣੀ ਆ 10 ਜਾਣਿਆਂ ਨੇ, ਪਰ ਨਹੀਂ, ਕੋਸ਼ਿਸ਼ ਕਰਾਂਗੇ ਵੀ ਕੁਛ ਨਾ ਕੁਛ ਲੈ ਕੇ ਆਉਣ ਉੱਥੋਂ। ਮੈਂ ਉੱਤਰ ਗਈ ਆ, ਮੇਰੀ ਸੀਟ ਸੀ। ਆ ਬੈਠੀ ਆ ਮਾਮੀ ਭਾਣਜੀ, ਮਾਮੀ ਦੋਹਤੀ। ਮਾਸੀ ਆ ਗਈ, ਉੱਤਰ ਆਈ। ਲੈ ਮਾਸੀ ਉੱਤਰ ਆਈ ਅਗਲੀ ਸੀਟ ਤੋਂ। ਇੱਥੇ ਰੱਖ, ਇੱਕ ਬੰਦਾ, ਦੋ ਬੰਦੇ, ਤੀਜਾ ਬੰਦਾ, ਚਾਰ ਤੇ ਪੰਜ ਬੰਦੇ, ਛੇਵਾਂ ਬੰਦਾ, ਸੱਤਵਾਂ ਬੰਦਾ, ਅੱਠਵਾਂ ਬੰਦਾ, ਸਭ ਤੋਂ ਵੱਡੀ ਭੂਆ ਨਿਕਲ ਆਈ ਕੁੜੀ ਦੀ। ਨੌਵਾਂ ਬੰਦਾ, ਉਤੋਂ ਨਿੱਕੀ ਭੂਆ ਨਿਕਲ ਆਈ ਆ। ਕੈਸ਼ੀਅਰ, ਕੈਸ਼ੀਅਰ, 10ਵਾਂ ਬੰਦਾ ਮੈਂ। ਆਹ ਦੇਖੋ।
ਬੜੀ ਮਸ਼ਹੂਰੀ ਇਹਨਾਂ ਦੀ ਚੱਲ ਰਹੀ ਆ, 40 to 50% off every Sunday, ਮਤਲਬ ਇਹ ਹਰ ਸੰਡੇ। ਉਦਾਂ ਨਹੀਂ ਆਫ, ਉਦਾਂ ਨਹੀਂ ਆਫ ਆ। ਤੇ ਆ ਉਹਨਾਂ ਦੇ ਨੰਬਰ ਦਿੱਤੇ ਆ ਤੇ ਇੱਧਰ ਜਾ ਕੇ ਗਲੀ 'ਚ ਨਾਨਕ ਹੱਟ ਦਾ ਸ਼ੋਰੂਮ ਤੇ ਆ ਸਾਡਾ ਮੇਲ ਖੜਾ ਆ। ਚਲੋ ਚਲੋ।
ਨਾਨਕ ਹੱਟ ਜਲੰਧਰ ਦੇ ਵਿੱਚ ਬੜੀ ਵੱਡੀ ਕੱਪੜਾ ਫੈਕਟਰੀ ਆ ਤੇ ਬਹੁਤ ਇਹਦੀ ਜਿਹੜੀ ਐਡਵਰਟੀਜ਼ਮੈਂਟ ਸੀਗੀ ਨਿਊਜ਼ਪੇਪਰ ਤੇ ਆ ਰਹੀ ਸੀ ਹਰ ਰੋਜ਼ ਜਾਂ ਸੋਸ਼ਲ ਸਾਈਟ ਤੇ। ਸੋ ਉਹਨੂੰ ਦੇਖ ਕੇ ਵੀ ਸਾਡੀਆਂ ਬੀਬੀਆਂ ਨੇ ਫੈਸਲਾ ਲਿਆ ਵੀ ਦੇਖ ਕੇ ਆਉਂਦੇ ਆਪਾਂ ਨੂੰ ਉੱਥੋਂ ਕੀ ਕੁਝ ਮਿਲਦਾ ਆ। ਸੋ ਸਿਲਾਈ, ਕਢਾਈ, ਐਮਬਰਾਇਡਰੀ ਸਾਰਾ ਕੁਝ ਜਿਹੜਾ ਆ ਇੱਕ ਛੱਤ ਦੇ ਥੱਲੇ ਹੁੰਦਾ ਆ ਤੇ ਆਓ ਫਿਰ ਦੇਖਦੇ ਹਾਂ।
ਨੀਚੇ ਵੀ ਹੈਗੀ ਸ਼ਾਪ। ਕਿਰਪਾ ਕਰਕੇ ਆਪਣੀਆਂ ਚੱਪਲਾਂ ਇੱਥੇ ਲਾਓ ਜੀ ਸਾਰੇ ਜਣੇ। ਬਣੂ ਲੱਗਦਾ ਗੱਲ, ਬਣੂਗੀ ਬਣੂਗੀ। ਬਹੁਤ ਸਟਾਕ ਆ। ਆ ਦੇਖ ਦਿੰਦਰ, ਆ ਵੀ ਡਰੈਸਸ ਸੋਹਣੀਆਂ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਦੇਖ ਸਕਦੇ।
ਅਸੀਂ ਦੇਖ ਸਕਦੇ? ਅਨਮੋਲ ਇਹਨੂੰ ਹੀ ਸੋਹਣੀ ਕਲੈਕਸ਼ਨ ਹੈ ਯਾਰ, ਸੋਹਣੀ ਕਲੈਕਸ਼ਨ, ਲਹਿੰਗੇ ਚੋਲੀਆਂ ਹੈ। ਆ ਦੇਖ ਦੇਖੀ, ਆ ਦਿਖਾਈ।
Nice colour, work very nice, fabric.
ਸ਼ੁਰੂਆਤ ਲੱਗੇ ਜੀ ਰਮਾਲਾ ਸਾਹਿਬ ਤੋਂ ਕਰਨ। ਸ਼ੁੱਧ ਕੰਮ। ਬਿਲਕੁਲ ਬਿਲਕੁਲ, ਵਲੌਗ ਡਲੇਗਾ ਆਪਕਾ ਵਲੌਗ। ਅੱਡ ਅੱਡ ਤੁਰੀਆਂ ਫਿਰਦੀਆਂ ਸਾਰੀਆਂ ਹੀ ਅੱਡ ਅੱਡ। ਭਾਬੀ, ਆਇਆ ਕੁਛ ਪਸੰਦ? ਹਾਂ ਹਾਂ। ਸੂਟ ਇੱਕ ਨਹੀਂ ਲਿਆ, 10 ਕੁ ਸੂਟ ਵੇਖ ਕੇ ਤੇ ਚਾਹ ਦੇ ਗਲਾਸ ਹੱਥ 'ਚ ਫੜ ਕੇ ਬਹਿ ਗਈਆਂ ਬੀਬੀਆਂ ਸਾਡੀਆਂ। ਕਿਆ ਹੀ ਬਾਤਾਂ, ਕਿਆ ਹੀ ਬਾਤਾਂ। ਮਾਸੀ ਨੂੰ ਮਜਬੂਰੀ ਚ ਹੱਸਣਾ ਪੈ ਰਿਹਾ।
ਕਿਸੇ ਮਾਮੀਆਂ ਨੂੰ ਵੀ ਦੇਣੇ ਹੋਏ। ਦੇਖੋ ਕਿੰਨਾ ਵਧੀਆ ਇਹਦਾ ਦੁਪੱਟਾ, ਇਹ ਕਲਰ ਹੈਗੇ।
ਬਹੁਤ ਸੋਹਣੇ ਸੋਹਣੇ ਕਲਰਾਂ ਦੇ ਸੂਟ ਸੀ, ਕਲਰ ਕੰਬੀਨੇਸ਼ਨ ਸੂਟਾਂ ਦੇ ਬਹੁਤ ਵਧੀਆ ਸੀਗੇ, ਸਟੱਫ ਫੈਬਰਿਕ ਡਿਫਰੈਂਟ ਤਰ੍ਹਾਂ ਦੇ, ਬਹੁਤ ਹੀ ਜ਼ਿਆਦਾ ਘੈਂਟ ਤੇ ਸਫਾਈ ਦਾ ਕੰਮ, ਖਾਸ ਕਰਕੇ ਮਸ਼ੀਨੀ ਹੈਂਡਵਰਕ ਤੇ ਲੈਸਸ ਦਾ। ਜਿਹੜੀ ਸਭ ਤੋਂ ਸੋਹਣੀ ਗੱਲ ਮੈਨੂੰ ਲੱਗੀ ਸੂਟਾਂ ਦੇ ਨਾਲ ਦੁਪੱਟੇ, ਕਿਉਂਕਿ ਜੇਕਰ ਦੁਪੱਟੇ ਖੁੱਲ੍ਹੇ ਤੇ ਵੱਡੇ ਬਰ ਦੇ ਨਹੀਂ ਆ ਤਾਂ ਤੁਹਾਨੂੰ ਸੂਟ ਜਿਹੜੇ ਨੇ ਅਧੂਰੇ ਲੱਗਦੇ ਆ। ਸੋ ਦੁਪੱਟਿਆਂ ਦੀ ਵੈਰਾਈਟੀ ਤੇ ਦੁਪੱਟਿਆਂ ਦਾ ਬਰ, ਚੌੜਾਈ, ਲੰਬਾਈ ਬਹੁਤ ਘੈਂਟ ਸੀ।
ਮਾਸੀ, ਕਿੱਦਾਂ ਲੱਗ ਰਿਹਾ ਤੈਨੂੰ? ਠੀਕ ਹੈ ਮਾਸੀ।
ਇਹ ਲੈਣਾ ਨਾ ਸੂਟ, ਇਹ ਸੂਟ ਇਹ ਲਾ।
ਇਹ ਜਠਾਣੀ ਨੂੰ ਲਾ ਦਿਓ ਨਾਲ। ਕਢਾਈ ਵਾਲਾ।
ਹਾਂ, ਰੱਖ ਲਓ। ਹਾਂ, ਦੋਨੇ ਰੱਖ ਲਓ। ਇਹ ਦੋਨੇ ਸੂਟ ਸਾਡੇ ਕੋਲ, ਇਹ ਹੀ ਦੋਨੇ ਕਰ ਦੋ। ਹਾਂ, ਬਸ ਦੋਨੋਂ।
ਇੱਕ ਮੇਰੇ ਨਾਲ ਦਾ ਨਨਾਣ ਦਾ ਕਰ ਦਿਓ, ਇੱਕ ਜਠਾਣੀ ਦਾ ਕਰ ਦਿਓ।
ਹਾਂ, ਇਹ ਤੇ ਇਹਨੇ ਲਿਆ ਹੈ।
ਪਾਟ ਤੇ ਬਾਹਰ
ਮੈਮ ਗੱਲ ਸਹੀ
ਇਹ ਵੀ ਕੀਤਾ ਆ।
ਇਹ ਵੀ ਕੀਤਾ।
ਠੀਕ ਹੈ ਨਾ?
ਇਹ ਨਹੀਂ ਕੀਤਾ।
ਇਹ ਦੀਦੀ ਨੇ ਕਢਵਾਇਆ ਸੀ, ਕਿਹੜੇ ਦੀਦੀ ਸੀ?
ਇਹ ਕਰਨਾ।
ਨਹੀਂ ਕਰਿਓ, ਉੱਪਰ ਨੂੰ ਸੀਰੀਅਸ।
ਦਿਖਾਇਓ ਸਹੀ। ਇਹ ਕੱਪੜੇ ਗਲੀ ਵਿੱਚ ਆ ਦੋ ਦੋ।
ਪਿਸਤਾ ਓਕੇ ਆ?
ਡਨ।
ਡਨ।
ਤਿੰਨ।
ਫਰੋਜੀ ਓਕੇ ਆ?
ਡਨ। ਚਾਰ, ਪੰਜ ਡਨ ਆ। ਡਨ। ਛੇ, ਸੱਤ ਡਨ। ਇਹ ਕੁੜੀ ਦੇ ਹੋ ਗਏ ਨਾ? 8 ਤੇ 9, ਇਹ ਦੋ ਐਕਸਟਰਾ। ਓਕੇ, ਸੱਤ ਹੋਏ ਕੁੜੀ ਦੇ।
8, 9, 10, 11, 4 ਸੂਟ ਚਾਹੀਦੇ।
ਲਓ ਭਾਬੀ ਨੇ, ਭਾਬੀ ਤੁਹਾਡਾ ਵੀ ਹਿੱਸਾ ਪੈ ਗਿਆ। ਭੈਣਾਂ ਨੇ ਬਹੁਤ ਸੋਹਣੇ ਸੋਹਣੇ ਸੂਟ ਵਿਖਾਏ ਕੱਢ ਕੇ, ਇੰਨੇ ਸੋਹਣੇ ਸੋਹਣੇ ਸੂਟ ਮਿੰਟੋ ਮਿੰਟ ਹੀ ਵਿਖਾਏ ਨੇ ਭੈਣਾਂ ਨੇ ਸਾਨੂੰ। ਤੇ ਜਿਹੜੇ ਫਾਈਨਲ ਹੋ ਗਏ ਲੈ ਕੇ ਜਾਂਦੇ, ਤੇ ਮਾਸੀ ਵਿਚਾਰੇ ਸਾਡਾ ਮੂੰਹ ਵੇਖੀ ਜਾਂਦੇ ਬੈਠੇ, ਇਹ ਨਹੀਂ ਬੋਲੇ। ਤੇ ਇਹ ਭੈਣ ਦਾ ਪੂਰਾ ਜ਼ੋਰ ਲੱਗਿਆ।
ਇੱਕ ਨਾ
ਆ ਸਾਡਾ ਕੈਸ਼ੀਅਰ।
ਇੱਕੋ ਇੱਕ ਭਤੀਜੀ ਜੋਬ ਤੇ ਲਾਣਾ ਹੀ।
ਇੱਕੋ ਇੱਕ ਭਤੀਜੀ, ਸਾਰੀਆਂ ਭੂਆ ਇਕੱਠੀਆਂ ਹੋ ਕੇ ਆ ਗਈਆਂ।
ਉਹ ਉੱਥੇ ਉਹ ਭੈਣ ਜੀ ਖੜੀਆਂ, ਉਹਨਾਂ ਨੂੰ ਵਿਖਾ ਦਿਓ।
ਸ਼ਾਪਿੰਗ ਡਨ ਹੋਣ ਤੋਂ ਬਾਅਦ ਸੂਟਾਂ ਦੀ ਹੋ ਰਹੀ ਹੈ ਗਿਣਤੀ ਤੇ ਸੂਟ ਕਰਵਾਏ ਜਾ ਰਿਹਾ ਪੈਕ। ਇਹ ਇੱਥੇ ਹੀ ਬਸ ਨਹੀਂ ਸੀਗਾ। ਉਸ ਤੋਂ ਬਾਅਦ ਅਸੀਂ ਤੜਕੇ ਫੇਰ ਅਰਲੀ ਮਾਰਨਿੰਗ ਹੋਰ ਸੂਟ ਲੈਣ ਦੇ ਲਈ ਗਏ ਤੇ ਹੋਰ ਸੂਟ ਲੈ ਕੇ ਆਏ, ਪਰ ਉਹਨਾਂ ਦਾ ਵੀਡੀਓ ਤੇ ਵਲੌਗ ਨਹੀਂ ਬਣਿਆ। ਬਾਕੀ ਕੁੜੀ ਦੀ ਵੈਡਿੰਗ ਵਾਲੀ ਡਰੈਸ ਜਾਂ ਇਸ ਤੋਂ ਪਹਿਲਾਂ ਕੁੜੀ ਨੇ ਆਪਣਾ ਪ੍ਰੀ ਵੈਡਿੰਗ ਕਰਾਇਆ ਸੀ, ਉਹ ਡਰੈਸਸ ਹਲਦੀ, ਮਹਿੰਦੀ, ਸ਼ਗਨ ਦੀਆਂ, ਉਹ ਕਿਤੇ ਹੋਰ ਲਈਆਂ ਹੋਈਆਂ ਸੀ ਤੇ ਉਹ ਪਹਿਲਾਂ ਹੀ ਡਿਜ਼ਾਈਨ ਕਰਨੀਆਂ ਦਿੱਤੀਆਂ ਸੀ, ਲੂਜ਼ ਕੱਪੜਾ ਲੈ ਕੇ ਰੈਡੀ ਕਰਵਾਇਆ ਸੀਗਾ ਤੇ ਉਹ ਇਹਦੇ ਵਿੱਚ ਇਨਕਲੂਡ ਨਹੀਂ ਆ।
ਟੂ ਮੱਚ ਰਸ਼ ਆ ਵੀ ਨਾਨਕ ਹੱਟ ਵਾਲਿਆਂ ਤੇ। ਜਦੋਂ ਅਸੀਂ ਆਏ ਸੀ ਉਦੋਂ ਤੇ ਪੈਰ ਰੱਖਣ ਨੂੰ ਜਗ੍ਹਾ ਹੈਗੀ ਸੀ, ਹੁਣ ਨਹੀਂ ਹੈਗੀ। ਭੈਣੇ, ਕਿੰਨੇ ਵਜੇ ਤੱਕ ਡਿਊਟੀ ਨਿਭਾਉਣੀ ਆ ਰਾਤ ਦੇ?
6 ਵਜੇ ਤੱਕ ਮੈਮ।
6 ਵਜੇ ਤੱਕ। ਮਾਸੀ, ਆਪਾਂ ਨੂੰ ਇੱਕੋ ਜਗ੍ਹਾ ਤੋਂ ਸਾਰੇ ਕੱਪੜੇ ਮਿਲ ਗਏ ਨਾ? ਬਹੁਤ ਸੋਹਣੇ ਮਿਲ ਗਏ ਨਾ? ਲੈ ਕੇ ਸਾਨੂੰ ਸਾਡੀ ਮਾਸੀ ਆਏ ਆ। ਸਾਡੇ ਮਾਸੀ ਜਲੰਧਰ ਰਹਿੰਦੇ ਆ, ਅਸੀਂ ਤਰਨਤਾਰਨੋਂ ਆਏ ਆ।
ਮਾਨਪ੍ਰੀਤ, ਉੱਥੇ ਬੇਬੀ ਪਿੰਕ ਸੂਟ ਆ, ਦੇਖ ਕੇ।
ਚੱਲ ਆਈ। ਭਾਬੀ, ਕਿੱਦਾਂ ਲੱਗਿਆ?
ਬਹੁਤ ਵਧੀਆ, ਬਹੁਤ ਸੋਹਣਾ। ਭਾਬੀ ਕਹੋਗੇ ਗੋਇੰਦਵਾਲ ਸਾਹਿਬ ਤੋਂ।
ਸੋਹਣਾ ਨਾ? ਸਾਨੂੰ ਅਸੀਂ ਵੇਖਣ ਆਏ ਸੀ ਪਰ ਅਸੀਂ ਖਰੀਦ ਕੇ ਲੈ ਚੱਲੇ ਆ।
ਸਾਨੂੰ ਤੇ ਇਹ
ਆ ਸਾਡੀ ਛਾਪਾ ਮਾਰਨ ਆਏ ਸੀ।
ਛਾਪਾ ਮਾਰਨ ਆਏ ਵੀ।
ਸ਼ਰਨ, ਆ ਵਿਖਾ ਕਿੱਥੇ ਆ? ਆ ਗਏ, ਇੱਧਰ ਆ ਗਏ। ਇੱਕ ਸੈਕਿੰਡ ਚਾਹੀਦੀ ਦੀਦੀ। ਹੈਲੋ, ਤੁਸੀਂ ਬਹੁਤ ਮਿਹਨਤ ਕਰ ਰਹੇ ਹੋ ਔਰ ਥੱਕਦੇ ਨਹੀਂ, ਦਿਖਾਉਂਦੇ, ਤੇ ਜਦੋਂ ਬੰਦਾ ਅੱਗੋਂ ਥੱਕਣ ਲੱਗ ਜੇ ਨਾ, ਵੇਖਣ ਵਾਲੇ ਨੂੰ ਮਜ਼ਾ ਨਹੀਂ ਆਉਂਦਾ। ਸੋ ਅਸੀਂ ਵੇਖਣ ਆਏ ਸੀ, ਛਾਪਾ ਮਾਰਨ ਆਏ ਸੀ ਵੀ ਨਾਨਕ ਘਾਟ ਵਾਲਿਆਂ ਦੀ ਇੰਨੀ ਮਸ਼ਹੂਰੀ ਚੱਲ ਰਹੀ ਆ। ਜੇ ਤਾਂ ਸੱਚ ਨਿਕਲਿਆ ਠੀਕ ਹੈ, ਜੇ ਝੂਠ ਨਿਕਲਿਆ ਤੇ ਮੈਂ ਤਾਂ ਵੀ ਤੁਹਾਨੂੰ ਵੀਡੀਓ 'ਚ ਲੈਣਾ ਸੀ, ਪਰ ਰੀਅਲੀ ਅਸੀਂ ਸਾਰੀ ਸ਼ਾਪਿੰਗ ਕਰਕੇ ਚੱਲੇ ਇੱਥੋਂ। So nice, so nice.
Time ਲੱਗਣਾ ਕਿ ਫ੍ਰੀ ਹੋ? ਹੈਂ? ਕਿੰਨਾ ਕੁ ਟਾਈਮ ਲੱਗਣਾ ਹੋਰ?
5 ਤੋਂ 10 ਮਿੰਟ।
ਅਤਿੰਦਰ ਦੀ
11 ਦਾ।
ਕਰੀਏ ਪੈਕ ਜੀ?
ਹਾਂ, ਕਰ ਦੋ, ਹਾਂਜੀ।
ਕਰ ਦੇ।
ਉਹ 14 ਦਾ ਹੈ।
ਮਜੰਟਾ ਰੰਗ ਆਏਗਾ।
ਮਜੰਟਾ ਤੋਂ ਨਾ
ਬਸ ਦੋ ਹੀ।
ਲਓ ਜੀ, ਬੀਬੀਆਂ ਥੱਕ ਥੁੱਕ ਕੇ ਬਹਿ ਗਈਆਂ ਸਾਡੀਆਂ। ਸ਼ਾਪਿੰਗ ਵਾਲੇ ਲਫਾਫੇ ਕਿੱਧਰ ਗਏ? ਰਮਾਲਾ ਸਾਹਿਬ, ਕੁੜੀਏ ਖੁਸ਼ ਆ? ਪੂਰੀ ਪਸੰਦ ਦੀ ਸ਼ਾਪਿੰਗ ਹੋਈ ਆ।
ਬੜੀ ਘੈਂਟ ਸ਼ਾਪਿੰਗ ਹੋਈ ਆ।
ਕਿਆ ਬਾਤ ਆ।
ਬਹੁਤ ਕੋਆਪਰੇਟ ਕੀਤਾ
ਸਾਰਿਆਂ ਨੇ। Thank you, thank you. ਨਹੀਂ ਨਹੀਂ, ਬਹੁਤ ਸੋਹਣੀ। ਚਲੋ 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 ਚਲੋ। Thank you so much ਭਾਜੀ। Thank you ਭੈਣੋ। ਆ ਉਹਨਾਂ ਨੂੰ ਕਹੋ ਕਰ ਦੋ ਬਾਏ ਬਾਏ, ਚੱਲੇ ਅਸੀਂ।
ਕਿੰਨਾ ਸਾਰਾ ਉਹਨਾਂ ਦਾ ਸਿਰ ਖਪਾਉਣ ਤੋਂ ਬਾਅਦ ਤੇ ਫਿਰ ਅਸੀਂ ਕੀਤਾ ਉਹਨਾਂ ਦਾ ਧੰਨਵਾਦ।
ਸਾਡਾ ਕੈਸ਼ੀਅਰ ਪੈਸੇ ਕਢਾਈ ਜਾਂਦਾ ਸ਼ਾਪਿੰਗ ਆਈ ਤੇ ਮੈਂ ਘਰੇ ਰੱਖ ਆਈ, ਮੈਨੂੰ ਪਤਾ ਨਹੀਂ ਸੀ ਮੈਂ ਵਲੌਗ ਸ਼ੂਟ ਕਰਨਾ, ਪਰ ਰੀਅਲੀ ਅਸੀਂ ਬਹੁਤ ਇੰਜੋਏ ਕੀਤਾ ਤੇ ਇੱਕ ਛੱਤ ਹੇਠੋਂ ਸਾਨੂੰ ਸਾਰੀ ਸ਼ਾਪਿੰਗ ਮਿਲ ਗਈ ਤੇ ਅਸੀਂ ਸਾਰੇ ਹੈਪੀ ਹੈਪੀ ਹੋ ਕੇ ਚੱਲੇ। Happy wedding.
Finally ਕੁੜੀ ਨੇ ਉਹ ਸੂਟ ਖਰੀਦ ਲਏ ਜਿਹੜੇ ਕਿਤੇ ਥੋੜ੍ਹੇ ਬਹੁਤੇ ਓਕੇਜ਼ਨ ਜਾਂ ਪਾਰਟੀ 'ਤੇ ਪਾ ਕੇ ਜਾ ਸਕਦੇ ਹਾਂ ਜਾਂ ਇੱਕ ਅੱਧੇ ਕਿਸੇ ਵਿਆਹ ਸ਼ਾਦੀ 'ਤੇ ਹੈਵੀ ਸੂਟ ਪਾ ਕੇ ਜਾ ਸਕਦੇ, ਅਤੇ ਬਾਕੀ ਉਹਨੇ ਥੋੜ੍ਹੇ ਜਿਹੇ ਕੈਜੂਅਲ ਕੈਜੂਅਲ ਲਏ ਵੀ ਰੂਟੀਨ ਦੇ ਵਿੱਚ ਗੁਰੂ ਘਰ ਜਾਣਾ ਆ ਜਾਂ ਕਿਸੇ ਚਾਚੇ ਤਾਏ ਮਾਮੇ ਦੇ ਜਾਂ ਪੇਕਿਆਂ ਨੂੰ ਆਉਣਾ ਹੈ ਤਾਂ ਉੱਦਾਂ ਦੇ ਹਲਕੇ ਫੁਲਕੇ ਸੂਟ ਜਿਹੜੇ ਨੇ ਪਾਏ ਜਾ ਸਕਣ। ਅਤੇ ਸਾਰਿਆਂ ਨੂੰ ਸੂਟ ਬਹੁਤ ਜ਼ਿਆਦਾ ਪਸੰਦ ਆਏ, ਪਰ ਪਸੰਦ ਕਰਨ 'ਤੇ ਟਾਈਮ ਵੀ ਬਹੁਤ ਲੱਗਾ, ਕਿਉਂਕਿ ਤੁਹਾਨੂੰ ਪਤਾ ਇੱਕ ਬੀਬੀ ਦੁਕਾਨ 'ਤੇ ਚੱਲ ਜੇ ਤਾਂ ਉਹ ਭਾਈ ਦੀ ਪੂਰੀ ਦੁਕਾਨ ਖੁਲ੍ਹਾ ਦਿੰਦੀ ਹੈ ਅਤੇ ਸੂਟ ਨਹੀਂ ਪਸੰਦ ਆਉਂਦਾ। ਇੱਥੇ 10 ਬੀਬੀਆਂ ਗਈਆਂ ਸੀ, ਕੋਈ ਕਵੇ ਮੇਰੀ ਪਸੰਦ ਦਾ ਆਹ ਸੂਟ ਲਓ, ਕੋਈ ਕਵੇ ਆਹ ਲਓ, ਪਰ ਐਂਡ 'ਤੇ ਚੱਲੀ ਕੁੜੀ ਦੀ ਹੀ ਪਸੰਦ। ਸਾਰਿਆਂ ਨੇ ਇਹੀ ਫੈਸਲਾ ਕੀਤਾ ਕਿ ਜੋ ਤੈਨੂੰ ਚੰਗਾ ਲੱਗਦਾ ਤੂੰ ਉਹ ਉਠਾ। ਅਤੇ ਬਹੁਤ ਸੋਹਣੇ ਸੂਟ ਸੀਗੇ, ਬਹੁਤ ਸੋਹਣੇ ਕਲਰ ਸੀ, light, dark, trendy, hand work, ਲੈਸ ਨਹੀਂ ਸੀ ਜ਼ਿਆਦਾ, ਵਰਕ ਵਾਲੀ ਸੀਗੇ ਸਾਰੇ ਸੂਟ। ਅਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ, ਇਹ ਸਾਰੇ ਸਾਡੀ ਕੁੜੀ ਬੀਬੀ ਦੇ ਸੂਟ ਨੇ।
ਸੱਚ ਨਾਨਕ ਹੱਟ ਵਾਲਿਆਂ ਦੀ ਤਾਰੀਫ ਕਰਨੀ ਬਣਦੀ ਆ ਬਈ ਉੱਥੋਂ ਹਰੇਕ ਵੈਰਾਈਟੀ ਤੁਹਾਨੂੰ ਰੈਡੀਮੇਡ, ਅਨਸਟਿਚਡ, ਸੈਮੀ ਸਟਿਚਡ ਸਾਰੇ ਤਰ੍ਹਾਂ ਦੇ ਕੱਪੜੇ ਜਿਹੜੇ ਨੇ ਤੁਹਾਨੂੰ ਉੱਥੋਂ ਮਿਲ ਜਾਂਦੇ ਆ ਤੇ ਕਲਰਸ ਦੀ, ਫੈਬਰਿਕ ਦੀ, ਡਿਜ਼ਾਈਨਿੰਗ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਮਾਸੀ ਥੱਕ ਗਏ?
ਹਾਂ ਪੁੱਤ, ਥੱਕ ਹੀ ਗਈ ਤੇ।
ਹਾਂ, ਸਾਡੀ ਮਾਸੀ ਥੱਕ ਗਈ, ਪਰ ਅਸੀਂ ਅਜੇ ਅੱਧੀ ਜਿਹੜੀ ਸ਼ਾਪਿੰਗ ਉਹ ਤਾਂ ਤੁਹਾਨੂੰ ਦਿਖਾਈ ਨਹੀਂ।
ਚੂੜਾ ਅਸੀਂ ਸਿਲੈਕਟ ਕਰਕੇ ਕਲਰ ਤੇ ਗਜਰੇ ਪਸੰਦ ਕਰਕੇ ਚੂੜਾ ਅਸੀਂ ਇੱਥੇ ਸਾਈ ਤੇ ਬਣਨਾ ਦੇ ਦਿੱਤਾ ਸੀ ਤੇ ਸਾਨੂੰ 20-25 ਦਿਨ ਬਾਅਦ ਜਿਹੜਾ ਸੀਗਾ ਚੂੜਾ ਮਿਲਣਾ ਸੀ। ਕਲੀਰੇ ਸਾਨੂੰ ਪਸੰਦ ਆ ਗਏ ਸੀ, ਉਹ ਅਸੀਂ ਬਾਏ ਕਰ ਲਏ ਸੀ।
ਭਾਜੀ, ਗਜਰਾ ਨਹੀਂ ਪਸੰਦ ਆਇਆ ਮੈਨੂੰ। ਕਿਹਨੇ ਪਸੰਦ ਕੀਤਾ?
ਗਜਰਾ ਸੋਹਣਾ ਸਗੋਂ।
ਨੋ। ਭਾਜੀ ਹੁਣ ਚੂੜੇ ਦਾ ਰੇਟ ਨਹੀਂ ਘਟਾ ਰਹੇ ਤੇ ਦੀਦੀ ਨੇ ਸੱਦਾ ਦਿੱਤਾ ਵਿਆਹ ਦਾ। ਦੀਦੀ, ਕੀ ਕਿਹਾ ਸੀ?
ਤੇ ਭਾਪੇ ਦੇ ਘਰ ਤੂੰ ਵਿਆਹ ਵੇਖਣਾ ਈ, ਤੈਨੂੰ ਕਾਰਡ ਦੇ ਕੇ ਜਾਵਾਂਗੇ, ਸਾਰੀ ਫੈਮਿਲੀ ਲੈ ਕੇ ਆਵੀਂ ਬਸ।
ਚੂੜੇ ਦਾ ਰੇਟ ਨਹੀਂ ਭਾਜੀ ਘਟਾ ਰਹੇ ਤੇ ਸਾਡੀ ਭੈਣ ਕਹਿੰਦੀ ਤੂੰ ਪਾਪੇ ਦੇ ਘਰੇ ਵਿਆਹ ਵੇਖਣ ਆਉਣਾ। ਕਹਿੰਦੇ ਮੈਨੂੰ ਕੀ ਬਚਿਆ? ਕਹਿੰਦੇ ਪਾਪੇ ਦੇ ਘਰੇ ਵਿਆਹ ਵੇਖਣ ਆਈ, ਨਾਲੇ ਸ਼ਗਨ ਪਾ ਕੇ ਆਈ, ਚੂੜੇ ਦਾ ਰੇਟ ਮਹਿੰਗਾ ਪੈ ਜਾਣਾ।
ਠੀਕ ਆ। ਪਾਉ ਭਤੀ ਭਤੂ ਲੱਗਦੀ ਹੋਣੀ ਕਿ ਪਾਉ ਫਿਰ ਕੀ ਆ।
ਚੂੜੇ ਨਾ ਕਰੋ ਗੱਲ।
ਬਿੱਲ ਬਣ ਗਿਆ, ਬਿੱਲ ਬਣ ਗਿਆ।
ਦੇ ਕਵਲ।
ਭਾਜੀ, ਜੇ ਸ਼ਗਨ ਬਣਦਾ ਪਾਓ, ਮੈਂ ਵੀਡੀਓ ਚ ਲੈਣਾ ਆ।
ਸ਼ਰਨ ਕਿੱਥੇ ਆ? ਪੇਮੈਂਟ ਕਰ ਇੱਧਰ।
ਤੁਹਾਡੇ ਵਾਲੇ ਮੁੱਕ ਗਏ ਸਾਰੇ?
ਹੋਰ
ਮਾਸੀ
ਕਲੀਜਾ ਤੁਹਾਨੂੰ ਦੇ ਲੈਣਾ ਵਾ।
ਨਹੀਂ ਤੇ ਉਹ 12,000 ਲਿਆ ਨੀ ਸਿੰਦਰ ਦੇ ਸੂਟ ਵਾਲਾ?
ਉਹ ਮਾਸੀ ਦੇ ਉਹਦੇ ਵਿੱਚ ਆ, ਦੋ ਹੀ ਦਿੱਤਾ ਮਾਸੀ ਨੇ ਮੈਨੂੰ।
ਤਾਂ ਤੂੰ ਮਾਸੀ ਉਹ ਚੋਂ ਕੈਸ਼ ਕਟਾ ਦੇ ਇਹਨਾਂ ਨੂੰ।
ਆਹ ਘਟਾ ਦੇ, ਕਿੰਨੇ ਆ?
ਲਓ ਜੀ, ਹੁਣ ਨਿਕਲੇ ਆ ਬਾਜ਼ਾਰ ਚੋਂ। ਮਾਸੀ ਸਾਡੀ ਦੇ ਲਫਾਫਾ।
ਅਸੀਂ ਕੋਸ਼ਿਸ਼ ਕੀਤੀ ਕਿ ਸਾਡਾ ਤਕਰੀਬਨ ਤਕਰੀਬਨ ਕੰਮ ਜਿੰਨਾ ਖਤਮ ਅਸੀਂ ਕਰ ਸਕਦੇ ਹਾਂ ਕਰੀਏ ਤੇ ਫਿਰ ਅਸੀਂ ਘਰ ਨੂੰ ਜਾਈਏ। ਤੇ ਇਹ ਈ ਰਿਕਸ਼ਾ ਜਿਹੜਾ ਹੈ ਬਹੁਤ ਡਰਾ ਰਿਹਾ ਸੀ, ਖੱਡਿਆਂ ਜਿਹਾਂ 'ਚ ਵੱਜ ਰਿਹਾ ਸੀ ਤੇ ਮੈਂ ਇਹਨਾਂ ਨੂੰ ਹੱਸ ਰਹੀ ਸੀ ਵੀ ਇਹਨੇ ਆਪਾਂ ਨੂੰ ਪਲਟਾ ਦੇਣਾ ਆ। ਤੇ ਸੋ ਮੇਰੀਆਂ ਗੱਲਾਂ ਬਾਤਾਂ ਸੁਣ ਕੇ ਤੇ ਆਟੋ 'ਚ ਬੈਠੀਆਂ ਸਾਡੀਆਂ ਸਵਾਰੀਆਂ ਜਿਹੜੀਆਂ ਉਹ ਵੀ ਹੱਸ ਹੱਸ ਕੇ ਦੋਹਰੀਆਂ ਚੌਰੀਆਂ ਹੋ ਰਹੀਆਂ ਸੀਗੀਆਂ।
ਆਨ ਕਰਦੀ ਸਾਡੇ ਮੂੰਹ
ਪਰ ਰੀਅਲੀ ਬਹੁਤ ਇੰਜੋਏ ਕੀਤਾ ਸ਼ਾਪਿੰਗ ਨੂੰ।
ਆਟੋ ਦਾ ਜਹਾਜ਼, ਮੈਂ ਆਟੋ ਜਦੋਂ ਤੁਰਦਾ ਐ ਐ ਕਰਦਾ ਆ, ਡੋਲਦਾ ਆ। ਚੱਲ ਬਸ ਕਰ ਜਾ, ਡਰ ਲੱਗਦਾ ਈ, ਡਰ ਲੱਗਦਾ ਈ, ਹੋ ਜਾ। ਬੜਾ ਮਜ਼ਾ ਆਉਣ ਡਿਆ ਜਲੰਧਰ ਆ ਕੇ। ਹਾਏ, ਲਫਾਫੇ ਪੂਰੇ ਆ? ਬਿਲਕੁਲ ਪੂਰੇ ਆ। ਬੰਦੇ ਵੀ ਪੂਰੇ ਆ ਨਾ? ਮੈਨੂੰ ਲਫਾਫੇ ਨਾਲ ਬੰਦੇ ਤੇ ਫਿਲਹਾਲ ਤੇ ਪੂਰੇ ਹੀ ਆ, ਬਾਕੀ ਪਤਾ ਨਹੀਂ।
ਘਰੇ ਕੱਪੜੇ ਛੱਡ ਕੇ ਇੱਕ ਗੇੜਾ ਫਿਰ ਬਾਜ਼ਾਰ ਲਾ ਕੇ ਅੱਧੀ ਰਾਤ ਨੂੰ ਬਾਜ਼ਾਰ ਬੰਦ ਕਰਕੇ ਫਿਰ ਅਸੀਂ ਘਰ ਘਰ ਨੂੰ ਵਾਪਸ ਮੁੜੀਆਂ। ਜਿੱਥੇ ਇੰਨੇ ਪ੍ਰਾਹੁਣੇ ਜਾਂ ਭੈਣਾਂ 6-7 ਇਕੱਠੀਆਂ ਹੋਈਆਂ ਹੋਣ ਤੇ ਰੌਣਕ ਮੇਲਾ ਹਾਸਾ ਖੇਡਾ ਸਾਰਾ ਦਿਨ ਚੱਲਿਆ ਹੋਵੇ ਤੇ 19 21 ਵੀ ਕਿਸੇ ਗੱਲੋਂ ਹੋ ਹੀ ਜਾਂਦੀ ਆ, ਤੁਹਾਨੂੰ ਪਤਾ ਵਿਆਹਾਂ ਸ਼ਾਦੀਆਂ ਦੇ ਵਿੱਚ। ਸੋ ਇਹ ਹੈ ਜੀ ਮੇਰੀ ਸਭ ਤੋਂ ਛੋਟੀ ਭੈਣ ਰਮਨ, ਫੋਨ ਟੁੱਟਾ ਹੋਇਆ ਦਿਖਾ ਰਹੀ ਹੈ ਤੇ ਇਹਨੇ ਫੋਨ ਤੋੜਿਆ ਆ।
ਇਸ ਕਰਕੇ ਵੀ ਇਹਦਾ ਆਪਣੇ ਭਾਣਜੇ ਨਾਲ ਬਹੁਤ ਪਿਆਰ ਆ ਤੇ ਉਸ ਭਾਣਜੇ ਦੀ ਮੰਮੀ ਯਾਨੀ ਸਾਡੀ ਭੈਣ ਨੇ ਉਹਨੂੰ ਕੁਛ ਬੋਲ ਦਿੱਤਾ ਤੇ ਇਹਨੇ ਗੁੱਸੇ 'ਚ ਆ ਕੇ ਆਪਣਾ ਫੋਨ ਸੁੱਟਿਆ ਵੀ ਉਹਨੂੰ ਕਿਉਂ ਕੁਛ ਕਿਹਾ, ਤੇ ਫੋਨ ਗਿਆ ਟੁੱਟ। ਵੈਸੇ ਮੂਰਖਤਾ, ਗੁੱਸੇ 'ਚ ਆ ਕੇ ਨਾ ਚੀਜ਼ ਸੁੱਟਣੀ ਚਾਹੀਦੀ ਹੈ ਤੇ ਨਾ ਰੋਟੀ ਛੱਡਣੀ ਚਾਹੀਦੀ ਹੈ। ਇੱਧਰ ਮਾਸੀ ਦਾ ਡਰਾਇੰਗ ਰੂਮ ਖਚਾ ਖਚ ਅਸੀਂ ਸ਼ਾਪਿੰਗ ਕਰ ਕਰਕੇ ਭਰ ਦਿੱਤਾ ਆ। ਇਹ ਅਜੇ ਪਹਿਲਾ ਗੇੜਾ ਹੈ ਤੇ ਇਸ ਤੋਂ ਪਹਿਲਾਂ ਕੁਝ ਕੱਪੜੇ ਆਰਡਰ ਤੇ ਭਤੀਜੀ ਦੇ ਬਣਨੇ ਹੋਏ ਅਸੀਂ ਦੇ ਦਿੱਤੇ ਆ ਤੇ ਇਹਦੇ 'ਚ ਅੱਧੀ ਕੁ ਸ਼ਾਪਿੰਗ ਤੁਹਾਨੂੰ ਦਿਖਾਈ ਗਈ ਹੈ ਤੇ ਅੱਧੀ ਕੁ ਨਹੀਂ ਦਿਖਾਈ ਗਈ। ਇੱਧਰ ਉਸ ਤੋਂ ਬਾਅਦ ਆ ਗਏ ਜੀ ਆਪਾਂ ਮਹਿੰਦੀ ਵਾਲਾ ਟੈਸਟ ਕਰਨ, ਲਗਾ ਕੇ ਦੇਖੀ ਜਾ ਰਹੀ ਹੈ ਮਹਿੰਦੀ ਵਾਲਾ ਪਾਸ ਹੁੰਦਾ ਕਿ ਫੇਲ। ਸ਼ਾਪਿੰਗ ਕਰਨ ਤੋਂ ਬਾਅਦ ਅਸੀਂ ਵੰਡਣੇ ਸੀ ਕਾਰਡ ਪਾਪਾ ਜੀ ਦੇ ਨਾਲ। ਪਾਪਾ ਜੀ ਪਿੰਡੋਂ ਕਾਰਡ ਤੇ ਡੱਬੇ ਲੈ ਕੇ ਆਏ ਸੀ, ਪਰ ਅਸੀਂ ਸਾਰੇ ਹੀ ਮਾਯੂਸ ਹੋ ਗਏ ਤੇ ਸਾਡੀ ਖੁਸ਼ੀ ਜਿਹੜੀ ਸੀਗੀ ਚਿਹਰੇ ਦੀ, ਉਹ ਇੱਕਦਮ ਹੀ ਮੱਧਮ ਪੈ ਗਈ, ਕਿਉਂਕਿ ਸਾਡੇ ਪਾਪਾ ਜੀ ਬਹੁਤ ਜ਼ਿਆਦਾ ਸਿੱਕ ਹੋ ਗਏ। ਜਲੰਧਰ ਆਉਂਦੇ ਹੀ ਹਸਪੀਟਲ ਐਡਮਿਟ ਕਰਵਾਉਣੇ ਪਏ। ਫਿਰ ਅਸੀਂ ਕਾਰਡ ਨਹੀਂ ਵੰਡੇ, 2 ਦਿਨ ਦੀ ਰੈਸਟ ਕੀਤੀ ਤੇ ਉਸ ਤੋਂ ਬਾਅਦ ਅਸੀਂ ਪਾਪਾ ਜੀ ਦੇ ਨਾਲ ਪਿੰਡ ਵਾਪਸ ਗਏ। ਇਹ ਮਾਮਾ ਜੀ ਮੇਰੇ ਜਲੰਧਰ ਰਹਿੰਦੇ ਨੇ, ਸੋ ਪਾਪਾ ਜੀ ਦੀ ਕੇਅਰ ਕਰ ਰਹੇ ਆ, ਹਸਪੀਟਲ ਤੋਂ ਛੁੱਟੀ ਦਵਾਉਣ ਆਏ ਸੀ। ਤੇ ਮਾਸੜ ਜੀ ਜਿਹੜੇ ਸੀਗੇ ਉਹ ਪਹਿਲਾਂ ਆ ਗਏ ਸੀ, ਉਹ ਨਾਲ ਸਾਡੇ ਪਾਪਾ ਜੀ ਨੂੰ ਐਡਮਿਟ ਕਰਵਾ ਕੇ ਗਏ ਸੀ। ਇਹ ਸੰਦੀਪ ਭਾਂਜਾ ਤੇ ਉਹ ਜਾਮਣੀ ਪੱਗ ਵਾਲੇ ਪਰੇ ਤੁਰੇ ਜਾਂਦੇ ਨੇ ਮਾਸੜ ਜੀ ਆ, ਤੇ ਬਲੂ ਜੈਕਟ ਵਾਲੇ ਮਾਮਾ ਜੀ ਤੇ ਪਾਪਾ ਜੀ ਉਹ ਪਰੇ ਵੀਲ ਚੇਅਰ ਤੇ ਬੈਠੇ ਆ। ਫਾਈਨਲੀ ਪਾਪਾ ਜੀ ਨੂੰ ਅਸੀਂ ਛੁੱਟੀ ਦਵਾਈ, ਘਰੇ ਅਸੀਂ ਛੱਡਿਆ ਮਾਸੀ ਜੀ ਦੇ ਵੱਲ ਤੇ ਫਿਰ ਰਹਿੰਦੀ ਸ਼ਾਪਿੰਗ ਤੇ ਰਹਿੰਦੀਆਂ ਬੁਕਿੰਗ ਅਸੀਂ ਕਰਨ ਦੇ ਲਈ ਦੁਬਾਰਾ ਬਾਜ਼ਾਰ ਵੱਲ ਨਿਕਲੇ। ਜਲੰਧਰ ਪਾਪਾ ਜੀ ਨੂੰ 2 ਦਿਨ ਦੀ ਰੈਸਟ ਕਰਵਾਉਣ ਤੋਂ ਬਾਅਦ ਅਸੀਂ ਵਾਪਸ ਪਿੰਡ ਨੂੰ ਚੱਲ ਗਏ ਤੇ ਨਾਲ ਸਾਡੇ ਮਾਸੀ ਜੀ ਵੀ ਚਲੇ ਗਏ, ਕਿਉਂਕਿ ਮਾਸੀ ਜੀ ਫਿਰ ਸਾਡੇ ਕੋਲ 10-12 ਦਿਨ ਪਹਿਲਾਂ ਆ ਗਏ ਸੀ। ਰਸਤੇ 'ਚ ਮੇਰੀ ਮਾਸੀ ਜੀ ਦੀ ਨਨਾਣ ਦਾ ਘਰ ਆਉਂਦਾ ਆ, ਉੱਥੇ ਅਸੀਂ ਸਟਾਪ ਲਿਆ, ਰੁਕੇ, ਚਾਹ ਪਾਣੀ ਪੀਤਾ ਤੇ ਬਸ ਜਲਦੀ ਜਲਦੀ ਦੇ ਵਿੱਚ ਫਿਰ ਅਸੀਂ ਦੁਬਾਰਾ ਆਪਣੇ ਘਰ ਨੂੰ ਰਵਾਨਾ ਹੋ ਗਏ। ਤੇ ਘਰੇ ਆ ਕੇ ਪਾਪਾ ਜੀ ਨੇ ਸੰਦੀਪ ਨੂੰ ਕਿਹਾ ਵੀ ਪੈਸਿਆਂ ਦਾ ਹਿਸਾਬ ਕਿਤਾਬ ਲਾਈਏ, ਕਿੰਨੇ ਖਰਚੇ ਗਏ ਆ ਤੇ ਕਿਹੜੇ ਕਿਹੜੇ ਕੰਮ ਆਪਣੇ ਰਹਿੰਦੇ ਆ ਤੇ ਜਿਹੜੇ ਘਰੇ ਪੈਸੇ ਪਏ ਉਹ ਆਪਾਂ ਕਿੱਥੇ ਕਿੱਥੇ ਵਰਤਣੇ ਆ। ਅਰਸ਼ ਬਾਹਰ ਹੋਣ ਕਰਕੇ ਪਾਪੇ ਦੇ ਨਾਲ ਜਿੰਨੀ ਵੀ ਪੈਸਿਆਂ ਦੀ ਵਾਗਡੋਰ ਸੀਗੀ ਜਾਂ ਕਮਾਂਡ ਸੀ, ਉਹ ਸੰਦੀਪ ਨੇ ਸਾਂਭੀ ਸੀ ਤੇ ਅਸਲ ਖਜ਼ਾਨਚੀ ਸੰਦੀਪ ਸੀ। ਸਾਰੇ ਕੰਮ ਪਾਪਾ ਜੀ ਦੇ ਨਾਲ ਸੰਦੀਪ ਹੀ ਕਰਾ ਰਿਹਾ ਸੀਗਾ। ਤੇ ਮਿਸ you ਪੁੱਤਰ, ਇਸ ਵਕਤ ਸੰਦੀਪ USA ਆ।